ਇਮਾਮਗੜ੍ਹ ਰੋਡ ਤੇ ਕਾਲੂ ਬਸਤੀ ਦੇ ਲੋਕ ਪਿਛਲੇ 3 ਮਹੀਨਿਆਂ ਤੋਂ ਸੀਵਰੇਜ ਸਮੱਸਿਆ ਨੂੰ ਲੈ ਕੇ ਨਗਰ ਕੌਂਸਲ ਦੇ ਅਧਿਕਾਰੀਆਂ, ਪ੍ਰਧਾਨ ਤੇ ਡਿਪਟੀ ਕਮਿਸ਼ਨਰ ਨੂੰ ਲਿਖਤੀ ਸ਼ਿਕਾਇਤ ਕਰਨ ਦੇ ਬਾਵਜੂਦ ਕੋਈ ਹੱਲ ਨਾ ਕੱਢਣ ਤੇ ਦੁਖੀ ਹੋ ਕੇ ਅੱਜ ਲੋਕਾਂ ਨੇ ਨਗਰ ਕੌਂਸਲ ਦੇ ਅਧੀਕਾਰੀਆਂ ਤੇ ਪ੍ਰਧਾਨ ਦੀ ਅਣਦੇਖੀ ਖਿਲਾਫ ਰੋਡ ਜਾਮ ਕਰਕੇ ਪੰਜਾਬ ਸਰਕਾਰ, ਕਾਰਜ ਸਾਧਕਾ ਅਫਸਰ, ਪ੍ਰਧਾਨ ਤੇ ਵਿਧਾਇਕ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਚੇਤਾਵਨੀ ਦਿੱਤੀ, ਜੇ ਅੱਜ ਹੱਲ ਨਾ ਕੱਢਿਆ ਤਾਂ ਉਹ ਹੋਰ ਬਸਤੀ ਦੇ ਲੋਕਾਂ ਨੂੰ ਨਾਲ ਲੈ ਕੇ ਨਗਰ ਕੌਂਸਲਰ ਦਫ਼ਤਰ ਜਾਂ ਲੁਧਿਆਣਾ ਬਾਈਪਾਸ ਚੌਂਕ ਜਾਮ ਕਰਨ ਲਈ ਮਜਬੂਰ ਹੋਣਗੇ। ਅੱਗੇ ਹੋਰ ਕੀ ਕਿਹਾ, ਇਹ ਤੁਸੀਂ ਸੁਣੋ।
ਮੁਰਦਾਬਾਦ! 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 ਝਾੜੂ ਸਰਕਾਰ ਮੁਰਦਾਬਾਦ! ਝਾੜੂ ਸਰਕਾਰ ਮੁਰਦਾਬਾਦ! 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 ਝਾੜੂ ਸਰਕਾਰ ਮੁਰਦਾਬਾਦ! ਝਾੜੂ ਸਰਕਾਰ ਮੁਰਦਾਬਾਦ! ਮੁਰਦਾਬਾਦ! ਝਾੜੂ ਸਰਕਾਰ ਮੁਰਦਾਬਾਦ! ਮੁਰਦਾਬਾਦ! ਭੋਲੇ ਮਸੀਹ ਮੁਰਦਾਬਾਦ! ਭੋਲੇ ਮਸੀਹ ਮੁਰਦਾਬਾਦ! ਝਾੜੂ
ਸਾਡੇ ਜਿਹੜੇ ਸੀਵਰੇਜ ਨੇ, ਉਹ ਸਾਰੇ ਪਿੱਛੋਂ ਬੰਦ ਹੋਏ ਹੋਏ ਨੇ। ਸਾਡੇ ਮਹੱਲੇ ਦਾ ਬੁਰਾ ਹਾਲ ਆ, ਸਾਡੇ ਬੱਚੇ ਬਿਮਾਰ ਹੋ ਰਹੇ ਨੇ। ਠੀਕ ਹੈ ਜੀ, ਮਸਜਿਦ ਮੂਹਰੇ ਗੰਦ ਪਿਆ ਹੋਇਆ, ਨਮਾਜ਼ੀ ਆ ਰਹੇ, ਨਮਾਜ਼ ਪੜ੍ਹਨੀ ਹੋ ਰਹੀ ਉਰੇ, ਬਹੁਤ ਪਰੇਸ਼ਾਨ ਆ। ਅਸੀਂ ਮਜਬੂਰੀ ਦੇ ਵਿੱਚ ਧਰਨਾ ਲਾਇਆ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ।
ਤੁਸੀਂ ਨਗਰ ਕੌਂਸਲ 'ਚ ਇਹਦੀ ਸ਼ਿਕਾਇਤ ਕੀਤੀ?
ਭਾਈ, ਅਸੀਂ ਐਪਲੀਕੇਸ਼ਨ ਵੀ ਦਿੱਤੀ ਹੈ ਜੀ। ਅਸੀਂ ਸਾਡੇ ਐਮਸੀ ਸਾਹਿਬ ਕੋਲੇ ਵੀ ਜਾਏ, ਅਸੀਂ ਹਰ ਇੱਕ ਕੋਲੇ ਆਏ, ਸਾਡੀ ਕੋਈ ਨਹੀਂ ਸੁਣਵਾਈ ਹੋ ਰਹੀ ਹੈਗੀ। ਅਸੀਂ ਮਜਬੂਰਨ ਧਰਨੇ ਤੇ ਬੈਠੇ ਆ, ਸਾਡਾ ਕੋਈ ਹੋਰ ਹੱਲ ਕੋਈ ਵੀ ਨਹੀਂ ਕਰ ਰਿਹਾ। ਅਸੀਂ ਮਜਬੂਰੀ ਦੇ ਵਿੱਚ ਉਰੇ ਫਸੇ ਹੋਏ ਆ ਵੀ ਸਾਡੇ ਹੱਥ ਬੰਨ੍ਹ ਕੇ ਬੇਨਤੀ ਆ, ਸਾਡਾ ਹੱਲ ਕੀਤਾ ਜਾਵੇ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਰਫੀਆ ਹੈ। ਮੈਂ ਕਾਲੂ ਬਸਤੀ ਦੀ ਰਹਿਣ ਵਾਲੀ ਬਸਿੰਦਰੀ ਹਾਂ। ਯਾਨੀ ਕਿ ਸਾਡੀ ਸਮੱਸਿਆ ਅੱਜ ਤੋਂ 2-2.5 ਸਾਲ ਪਹਿਲਾਂ ਦੀ ਸਮੱਸਿਆ ਇਹ ਆ, ਬੱਲੇ ਬੀਹੀਆਂ ਜਿਹੜੀਆਂ ਬਣਾਈਆਂ ਨੇ, ਉਹਨਾਂ 'ਚ ਜਿਹੜੇ ਸੀਵਰੇਜ ਬਣਾਏ ਗਏ ਨੇ, ਉਹਨਾਂ ਵਿੱਚ ਯਾਨੀ ਪ੍ਰੋਪਰ ਪਾਣੀ ਦੀ ਨਿਕਾਸ ਨਹੀਂ ਹੈਗਾ। ਠੀਕ ਹੈ, ਉਹ ਪ੍ਰੋਬਲਮ ਅਸੀਂ ਇੰਨੀ ਟਾਈਮ ਤੋਂ, ਯਾਨੀ ਕਿ ਬਹੁਤ ਟਾਈਮ ਤੋਂ ਅਸੀਂ ਜਾ ਰਹੇ ਹਾਂ, ਕਮੇਟੀ 'ਚ ਜਾ ਰਹੇ ਹਾਂ, ਆ ਰਹੇ ਹਾਂ। ਠੀਕ ਹੈ, ਸਾਨੂੰ ਬਸ ਇੰਨਾ ਆਸ਼ਵਾਸਨ ਦੇ ਕੇ ਭੇਜ ਦਿੱਤਾ ਜਾਂਦਾ ਹੈ ਕਿ ਤੁਹਾਡਾ ਜਿਹੜਾ ਵੀ ਮਸਲਾ ਪਾਣੀ ਦਾ ਹੈਗਾ, ਤੁਹਾਡੇ ਨਿਕਾਸ ਦਾ ਪਾਣੀ ਦਾ ਅਸੀਂ ਹੱਲ ਕਰਾਂਗੇ। ਪਰ ਸਾਡਾ ਇਸ ਸਮੇਂ ਦੇਖੋ ਜੀ, ਪਿੱਛੇ ਤੱਕ ਬਹੁਤ ਬੁਰਾ ਹਾਲ ਆ। ਮਸਜਿਦ ਆ ਸਾਡੀ ਸਾਹਮਣੇ।
ਠੀਕ ਆ, ਸਾਡੇ ਘਰਦਿਆਂ ਨੂੰ ਮਸਜਿਦ 'ਚ ਨਮਾਜ਼ ਪੜ੍ਹਨ ਜਾਣ ਵਿੱਚ ਬਹੁਤ ਦਿੱਕਤ ਆਉਂਦੀ ਆ। ਅਸੀਂ ਜੇ ਬੱਚਿਆਂ ਨੂੰ ਕਹਿੰਦੇ ਆ ਕਿ ਬੱਚਿਓ ਨਮਾਜ਼ ਪੜ੍ਹਨ ਜਾਓ, ਬੱਚੇ ਕਹਿੰਦੇ ਅਸੀਂ ਨਹੀਂ ਜਾਣਾ, ਅਸੀਂ ਗੰਦੇ ਪਾਣੀ 'ਚ ਗਿਰ ਜਾਵਾਂਗੇ। ਠੀਕ ਆ, ਸਾਡੇ ਬੱਚੇ ਜੇ ਰੱਬ ਦਾ ਨਾਮ ਨਹੀਂ ਲੈਣਗੇ, ਠੀਕ ਆ, ਇਸ ਕਰਕੇ ਸਾਨੂੰ ਸਰਕਾਰ ਵੱਲੋਂ ਪੂਰੀ ਮਦਦ ਦਿੱਤੀ ਜਾਵੇ, ਵਰਨਾ ਅਸੀਂ ਅੱਜ ਇੱਥੇ ਧਰਨਾ ਲਾਇਆ ਆ, ਕੱਲ੍ਹ ਅਸੀਂ ਕਮੇਟੀ ਦੇ ਬਾਹਰੇ ਲਾਵਾਂਗੇ। ਜੇ ਸਾਡਾ ਹੋਰ ਤੀਕਰ ਨਹੀਂ ਹੋਇਆ ਤੇ ਉਸ ਤੋਂ ਅਸੀਂ ਅੱਗੇ ਵੀ ਜਾਵਾਂਗੇ, ਲੇਕਿਨ ਸਾਨੂੰ ਆਸ਼ਵਾਸਨ ਚਾਹੀਦਾ ਉਹਨਾਂ ਵੱਲੋਂ ਪੱਕਾ ਕਿ ਹਾਂ ਵੀ ਕਦ ਸਾਡਾ ਹੱਲ ਕਰਕੇ ਦਿੰਦੇ ਨੇ, ਵਰਨਾ ਅਸੀਂ ਅੱਜ ਇੱਥੇ ਆ, ਕੱਲ੍ਹ ਅਸੀਂ ਹੋਰ ਅੱਗੇ ਜਾਵਾਂਗੇ।
ਮੇਰਾ ਨਾਮ ਹੈਗਾ ਜੀ ਅਬਦੁਲ ਗਫਾਰ, ਸਨ ਆਫ ਮੁਹੰਮਦ ਰਫੀਕ, ਇਮਾਮਗੜ੍ਹ ਰੋਡ, ਕਾਲੂ ਬਸਤੀ।
ਅੱਛਾ, ਉਰੇ ਧਰਨਾ ਦਿੱਤਾ ਕਾਹਦੇ ਵਾਸਤੇ?
ਧਰਨੇ ਦਾ ਸਾਡਾ ਮਕਸਦ ਇਹ ਹੈ ਜੀ, 3 ਮਹੀਨਿਆਂ ਦੇ ਵਿੱਚ ਇਹ ਸਾਡੀ ਲਾਈਨ ਹੈ ਜਿਹੜੀ ਉਰੋਂ ਕਾਲੂ ਬਸਤੀ ਤੋਂ ਚੱਲ ਕੇ ਮੁਸਤਾਕ ਬਸਤੀ ਹੋ ਕੇ ਬਾਹਰ ਨਿਕਲਦੀ ਹੈ। 3 ਮਹੀਨਿਆਂ ਤੋਂ ਸਾਡੀ ਲਾਈਨ ਬੰਦ ਹੈ। ਪ੍ਰਧਾਨ ਖੁਦ ਦੇਖ ਚੁੱਕਿਆ, ਐਮਸੀ ਦੇਖ ਚੁੱਕਿਆ, ਇਹਦਾ ਕੋਈ ਹੱਲ ਨਹੀਂ। ਉਹ ਸਾਹਮਣੇ ਮਸੀਤ ਹੈ, ਮਸੀਤ ਜਦ ਗੱਡੀਆਂ ਲੰਘਦੀਆਂ ਨੇ, ਉੱਥੇ ਛਿੱਟੇ ਪੈਂਦੇ ਨੇ ਮਸਜਿਦ ਦੇ। ਆ ਕੇ ਚਲੇ ਗਏ, ਹੱਲ ਕੋਈ ਨਹੀਂ ਹੋਇਆ। ਉੱਥੇ ਅੱਗੇ ਮੁਸਤਾਕ ਬਸਤੀ ਦੇ ਵਿੱਚ ਹੈਗੇ ਤਬੇਲੇ, ਤਬੇਲਿਆਂ ਦਾ ਗੋਹਾ ਸਾਰਾ ਸੀਵਰੇਜ ਦੇ ਵਿੱਚ ਪੈਂਦਾ, ਉਹਦੇ ਕਰਕੇ ਉਹ ਬੰਦ ਹੁੰਦਾ ਹੈ, ਜਿਹਦੇ ਕਰਕੇ ਸਾਨੂੰ ਸਾਰਿਆਂ ਨੂੰ ਇਹ ਮੁਸੀਬਤ ਆਉਂਦੀ ਆ ਸਾਡੇ ਤੇ। ਇਹ 3 ਮਹੀਨੇ ਹੋ ਗਏ ਸਾਨੂੰ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਹਿਬ ਆ ਕੇ ਚਲੇ, ਕੱਲ੍ਹ ਐਮਐਲਏ ਸਾਹਿਬ ਉਰੇ ਦੀ ਲੰਘੇ ਨੇ, ਪਾਣੀ ਦੇ ਵਿੱਚ ਦੀ ਲੰਘੇ ਨੇ ਉਰੇ ਆਪ। ਸਾਰਾ ਕੁਝ ਪਤਾ ਹੈ, ਪਰ ਕੋਈ ਸੁਣ ਨਹੀਂ ਰਿਹਾ। ਸਾਡੇ ਮੁੰਡੇ ਨੇ ਇੱਕ ਨੇ ਫੋਨ ਮਾਰਿਆ, ਹੁਣ ਨਾਂ ਕਾਹਨੂੰ ਲੈਣਾ ਹੈ? ਉਹ ਕਹਿੰਦੇ ਸਾਨੂੰ ਇਹ ਬਸਤੀ ਤੋਂ ਤਾਂ ਵੋਟਾਂ ਹੀ ਨਹੀਂ ਮਿਲੀਆਂ, ਵੀ ਹੁਣ ਅਸੀਂ ਟੋਭੇ ਅੰਦਰ ਡੁੱਬ ਜਾਈਏ ਜੀ ਉਰੇ।
ਵੋਟਾਂ ਨਹੀਂ ਮਿਲੀਆਂ, ਫਿਰ ਐਮਐਲਏ ਦੀਆਂ ਵੋਟਾਂ ਵੀ ਆਉਣੀਆਂ, ਵੋਟਾਂ ਤਾਂ ਬਹੁਤ ਵੀ ਆਉਣੀਆਂ ਨੇ।
ਇਹਦਾ ਮਕਸਦ ਇਹ ਹੈ ਵੀ ਅਸੀਂ ਡੁੱਬ ਜਾਈਏ ਉਰੇ। ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਅਗਰ ਸਾਡਾ ਹੱਲ ਨਹੀਂ ਕੀਤਾ ਜਾਊਗਾ, ਅਸੀਂ ਦੋ ਤਿੰਨ ਬਸਤੀਆਂ ਇਕੱਠੀਆਂ ਹੋ ਕੇ ਜਾਂ ਤਾਂ ਕਮੇਟੀ ਮੂਹਰੇ ਬੈਠਾਂਗੇ ਜਾਂ ਲੁਧਿਆਣਾ ਬਾਈਪਾਸ ਤੇ ਖੜ੍ਹ ਜਾ ਯਾਰ, ਜਾਂ ਲੁਧਿਆਣਾ ਬਾਈਪਾਸ ਤੇ।